ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਕ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਬਣੇ ਰਹੋ ਐਂਡ ਤੱਕ। ਪਹੁੰਚੇ ਹਾਂ ਮੇਨ ਅੱਡਾ ਭਿੱਖੀਵਿੰਡ, ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਘਰੇਲੂ ਫਾਰਮ ਤੇ ਪਹੁੰਚੇ ਹਾਂ। ਵੀਹ ਕਿਲੋ ਪਿਛਲੇ ਸੂਬੇ ਦਾ ਰਿਕਾਰਡ ਆ, ਐਰਕੀ ਦੂਸਰਾ ਸੂਆ ਜਿਹੜਾ ਇਹ ਤਿਆਰੀ ਤੇ ਆ। ਅੱਠ ਕੁ ਦਿਨ ਦਾ ਸਮਾਂ ਬਾਕੀ ਡਿਲੀਵਰੀ ਦੇ ਵਿੱਚ ਰਹਿ ਗਿਆ ਸੱਜਣੋ। ਜਰਸੀ ਦੇ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ, ਆਪਣੀ ਜਿਹੜੀ ਤੁਸੀਂ ਜੱਜਮੈਂਟ ਕਰ ਲੈਣੀ ਆ ਜੀ, ਠੀਕ ਆ। ਥਣ ਲੇਵੇ ਦੀ ਖਬਰਦਾਰ ਆ, ਬਾਕੀ ਬਹੁਤ ਸੋਹਣੀ ਅਡਰ ਕੁਆਲਿਟੀ ਤਿਆਰ ਕਰਨ ਦੀ ਆ। ਕਰਦੇ ਆ ਬਾਈ ਉਹਨਾਂ ਨਾਲ ਗੱਲਬਾਤ, ਕਰਦੇ ਆ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਜੀ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਠੀਕ। ਵਪਾਰ ਤਾਂ ਨਹੀਂ ਕਰਦੇ?
ਕਰ ਲਈਦਾ ਜੀ, ਕਰ ਲਈਦਾ ਟਾਵਾਂ ਟੱਲਾ।
ਕਰ ਲਈਦਾ ਟਾਵਾਂ ਟੱਲਾ ਹੀ? ਅੱਛਾ, ਪੱਕਾ ਨਹੀਂ ਕਰਦੇ ਉਹ,
ਨਹੀਂ, ਪੱਕਾ ਨਹੀਂ। ਇਹ ਆ ਵੀ ਇਸ ਤਰ੍ਹਾਂ ਵੀ ਜੇ ਵੇਚ ਜੂ ਤੇ ਵੇਚ ਲੈਂਦੇ, ਚੋਲ ਘਰੇ ਨਹੀਂ ਚੋ ਲਈਦੀ ਇਸ ਤਰ੍ਹਾਂ ਜੀ।
ਡੇਅਰੀ ਦਾ ਕੰਮ ਹਨਾ?
ਨਾ ਡੇਅਰੀ ਦਾ ਦੁੱਧ ਦਾ ਕੰਮ ਹੈਗਾ।
ਠੀਕ ਆ, ਪੱਕਾ ਨਹੀਂ ਵਪਾਰ।
ਆਹ ਆ ਹਰਜਿੰਦਰ ਸਿੰਘ,
ਤੇ ਨਾਮ? ਠੀਕ ਆ। ਤੇ ਐਡਰੈਸ ਪਿੰਡ ਅੱਡਾ ਹਨਾ, ਮੇਨ ਹੀ ਅੱਡਾ ਤੇ ਅੰਮ੍ਰਿਤਸਰ ਰੋਡ ਜਿਹੜਾ ਨਖਾਸੂ ਆ ਨਾ ਸੂਆ ਸੱਜਣੋਂ, ਆ ਬਲੇਰ ਰੋਡ ਨੂੰ ਜਿੱਥੋਂ ਸੜਕ ਪਾਰਦੀ ਆ ਜਾਂ ਇੱਧਰ ਬੈਂਕੇ ਨੂੰ ਤੇ ਉੱਥੇ ਵੀ ਹਨਾ।
ਪਿੰਡ ਭਿੱਖੀਵਿੰਡ ਹਾਂ, ਅੱਡਾ ਮੇਨ ਹੀ ਆ ਜੀ, ਅੰਮ੍ਰਿਤਸਰ ਰੋਡ ਆ। ਆ ਲਾਗੇ ਸਵਰਾਜ ਟਰੈਕਟਰ ਏਜੰਸੀ ਜੀ। ਹਾਂਜੀ ਹਾਂਜੀ। ਹੂੰ
ਠੀਕ ਆ। ਤੇ ਮੋਬਾਈਲ ਨੰਬਰ ਬਾਈ ਜੀ?
ਸਤਾਸੀ ਦੋ ਅਠਵੰਜਾ ਪੈਂਤੀ ਪੰਜ ਬਾਨਵੇਂ।
ਠੀਕ ਆ। ਇੱਕੋ ਵੈੜ ਆ ਨਾ?
ਹਾਂਜੀ, ਇੱਕ ਜੀ।
ਕਿੰਨਾ ਦੁੱਧ ਭਰਿਆ ਨੇ?
ਇਹਨੇ ਵੀਹ ਕਿਲੋ ਭਰਿਆ ਜੀ।
ਇਹ ਲਿਆਂਦੀ ਆ ਤੇ ਘਰ ਦੀ ਆ?
ਨਹੀਂ, ਪਿਛਲੇ ਸੂਏ ਲਿਆਂਦੀ।
ਪਿਛਲਾ ਸੂਆ ਵੀਹ ਕਿਲੋ ਪਹਿਲਾਂ ਪਲੂਨ ਨੇ ਭਰਿਆ, ਐਰਕੀ ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਸਮਾਂ ਕਿੰਨਾ ਰਹਿ ਗਿਆ?
ਇਹ ਅੱਠ ਦਿਨ ਲੈ ਜੂਗੀ।
ਠੀਕ ਆ, ਖੁੱਲ ਗਏ।
ਹਾਂਜੀ,
ਅੱਠ ਦਿਨ ਦਾ ਸੱਜਣੋਂ ਸਮਾਂ ਬਾਕੀ ਰਹਿ ਗਿਆ। ਬੈਕਗ੍ਰਾਉਂਡ ਚੰਗੀ ਤਿਆਰ ਕਰਨ ਦੀ ਆ। ਵੀਹ ਪਲੱਸ ਮੌਕੇ ਤੇ ਜਿਹੜਾ ਪਿਛਲੇ ਸੂਏ ਨੇ ਦੁੱਧ ਭਰਿਆ ਬਾਈ ਕਹਿੰਦਾ। ਬਾਕੀ ਜੱਜਮੈਂਟ ਤੁਸੀਂ ਆਪਣੀ ਆਪ ਕਰ ਲਿਓ, ਸਾਰੇ ਸੂਝਵਾਨ ਜੀ। ਤੋਰਾ ਤਾਰਾ ਚੰਗਾ ਏ, ਵੱਛੀ ਜੰਮੀ ਪਲੀ ਪੂਰੀ। ਵਾਹ ਕੀ ਬਾਤ ਹੈ, ਸੋਹਣੀ ਆ ਸੱਜਣੋਂ, ਜਿੰਨੀ ਵੀ ਬਣੀ ਆ ਖੂਬਸੂਰਤ ਆ। ਕ੍ਰੋਸ ਅੰਗ ਦੇ ਵਿੱਚ ਆ, ਗਰਮੀ ਚੱਲ ਰਹੀ ਹੈ, ਕ੍ਰੋਸ ਹੀ ਚੱਲਣੀਆਂ ਖਾਸ ਕਰਕੇ। ਤੇ ਬਾਕੀ ਕਰਦੇ ਆ ਰੇਟ ਦੀ ਗੱਲ। ਬਾਈ ਜੀ ਫਿਰ ਦੇਣ ਲੈਣ ਵਾਲਾ ਕੀ ਇਹਦਾ ਰੇਟ ਕਰ ਦਈਏ?
ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਫਿਕਸ ਆ ਨਾ?
ਹਾਂਜੀ,
ਘਰ ਆਇਆਂ ਦਾ ਕੋਈ ਮਾਣ ਪਿਆਰ ਕਰ ਦੋਗੇ?
ਮੈਂ ਤਾਂ ਹੁਣ ਤੇਰੇ ਵਾਲੀ ਗੱਲ ਕੀਤੀ।
ਕਰ ਦਿਓ, ਚੱਲ ਥੋੜਾ ਪਤਾ ਕਰ ਦਿਓ ਹਨਾ।
ਕੋਈ ਨਹੀਂ ਕਰ, ਕੋਈ ਨਹੀਂ ਕਰ।
ਤੇ ਨਾਮ ਕੀ ਫਿਰ ਦੱਸ ਦਿਓ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਹਨਾ।
ਹਾਂਜੀ।
ਮੇਨ ਭਿੱਖੀਵਿੰਡ ਸ਼ਹਿਰ ਦੇ ਵਿੱਚ ਸੱਜਣੋਂ ਖਰੀਦਦਾਰੀ ਕਰਿਓ।
ਨੇੜੇ ਸਵਰਾਜ ਟਰੈਕਟਰ ਦੀ ਏਜੰਸੀ,
ਆ ਜਾਓ ਅੱਗੇ ਆ ਜਾਓ ਜੀ। ਲਓ ਜੀ ਸੱਜਣੋ, ਬਹੁਤ ਸੋਹਣੀ ਆ। ਤੇ ਕਿੱਥੇ ਲੋਕੇਸ਼ਨ ਕੀ ਆ?
ਸਵਰਾਜ ਟਰੈਕਟਰ ਦੀ ਏਜੰਸੀ ਬੈਕ ਸਾਈਡ।
ਠੀਕ ਆ, ਨਖਾਸੂ ਦੇ ਬਿਲਕੁਲ ਓਕੇ ਹਨਾ। ਠੀਕ ਹੈ ਸੱਜਣੋ, ਖਰੀਦਦਾਰੀ ਕਰਿਓ। ਧੰਨਵਾਦ ਸਾਡੀਆਂ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ।